ਨਾਭਾ ਬਲਾਕ ਦੇ ਪਿੰਡ ਦੋਦਾ ਦੇ ਨਜ਼ਦੀਕ ਨਾਭਾ ਮਲੇਰਕੋਟਲਾ ਰੋਡ ਤੇ ਅਣਪਛਾਤੀ ਔਰਤ ਦੀ ਲਾਸ਼ ਮਿਲਣ ਨਾਲ ਸਨਸਨੀ ਫੈਲ ਗਈ ਹੈ। ਔਰਤ ਦੀ ਉਮਰ 35 ਤੋਂ 40 ਸਾਲ ਦੇ ਦਰਮਿਆਨ ਦੱਸੀ ਜਾ ਰਹੀ ਹੈ। ਔਰਤ ਦੇ ਸਿਰ ਉੱਪਰ ਗਹਿਰੀ ਸੱਟ ਦਾ ਨਿਸ਼ਾਨ ਅਤੇ ਕੋਲ ਰੱਸਾ ਵੀ ਪਿਆ ਸੀ। ਇਸ ਔਰਤ ਦਾ ਕਤਲ ਕਿਉਂ ਕੀਤਾ ਗਿਆ ਅਤੇ ਇਹ ਕਿੱਥੋਂ ਦੀ ਰਹਿਣ ਵਾਲੀ ਹੈ, ਪੁਲਿਸ ਇਸ ਮਾਮਲੇ ਸੰਬੰਧੀ ਜਾਂਚ ਕਰ ਰਹੀ ਹੈ।
ਪਿੰਡ ਆ ਜੀ ਮੇਰਾ ਲੱਦਾ ਹੜੀ ਤੋਂ।
ਇਹ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਸਨਸਨੀ ਫੈਲ ਗਈ, ਇੱਥੇ ਡੈੱਡ ਬੋਡੀ ਪਈ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ?
ਇਹ ਸਵੇਰੇ 5 ਵਜੇ ਸਾਡੇ ਪਿੰਡੋਂ ਕੋਈ ਬੰਦਾ ਲੰਘ ਰਿਹਾ ਸੀ ਸਾਡੇ ਪਿੰਡ ਦਾ, ਉਹਨਾਂ ਨੇ ਇਤਲਾਹ ਕੀਤੀ ਸੀ ਵੀ ਇੱਦਾਂ ਉਰੇ ਸੈਰ ਸੂਰ ਜਾਂਦੇ ਨੇ ਸਾਡੇ ਪਿੰਡ ਦੇ ਲੱਦਾ ਹੜੀ ਦੇ, ਇੱਥੋਂ ਢਿੰਗੀ ਦੇ ਵੀ ਆਉਂਦੇ ਨੇ ਸੈਰ ਕਰਨ, ਤੇ ਉਹਨਾਂ ਨੇ ਦੱਸਿਆ ਵੀ ਇੱਥੇ ਅਨਨੋਨ ਜਨਾਨੀ ਦੀ ਵੀ ਕੋਈ ਮਾਰ ਕੇ ਸੁੱਟ ਗਿਆ ਉਹਨਾਂ ਨੂੰ, ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ, ਉਹਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ।
ਕਿੱਥੇ ਕਿੱਥੇ ਸੱਟਾਂ ਨੇ ਜੀ?
ਇਹਦੇ ਮੈਨੂੰ ਲੱਗਦਾ ਜੀ ਮੂੰਹ ਤੇ ਸੱਟਾਂ ਨੇ, ਮੈਨੂੰ ਲੱਗਦਾ ਲਵੇ ਰੱਸੀ ਪਈ ਆ, ਮੈਨੂੰ ਤਾਂ ਲੱਗਦਾ ਵੀ ਫਾਹਾ ਦੇ ਕੇ ਮਾਰੀ ਆ ਇਹ। ਹਾਂ, ਸਿਰ 'ਚ ਵੀ ਸੱਟਾਂ ਨੇ ਇਹਦੇ।
ਅੱਜ ਤਾਂ ਜੀ ਸਵੇਰੇ 6 ਵਜੇ ਦੇਖਿਆ, ਇੱਥੋਂ ਮੁੰਡਾ ਲੱਦਾਹੜੀ ਤੋਂ ਜਾ ਰਿਹਾ ਸੀ, ਉਹਨੇ ਜਦ ਦੇਖਿਆ ਇੱਥੋਂ ਡਿਊਟੀ ਤੇ ਜਾਂਦਾ ਤੇ ਕੁੱਤੇ ਲੱਗੇ ਹੋਏ ਤੇ ਜਿਹਨੂੰ, ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁੰਬਰਤੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜੀ। ਜਦੋਂ ਅਸੀਂ ਆ ਕੇ ਦੇਖਿਆ ਫਿਰ ਕੁੱਤੇ ਚਾਰ ਪੰਜ ਕੁੱਤੇ ਭਜਾਏ, ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗੇ ਨੂੰ, ਫਿਰ ਉਹਨੇ ਚੌਂਕੀ ਚੌਂਕੀ 'ਚ ਫੋਨ ਕਰਿਆ ਜੀ, ਫਿਰ ਚੌਂਕੀ ਵਾਲੇ ਮੁੰਡਾ ਮੁਨਸ਼ੀ ਆਇਆ ਜੀ, ਫਿਰ ਇੰਚਾਰਜ ਮੈਡਮ ਆ ਗਏ ਜੀ। ਬਸ ਅਸੀਂ ਤਾਂ ਆਹੀ ਦੇਖਿਆ ਜੀ, ਹੋਰ ਕੋਈ।
ਕਿੰਨੇ ਕੁ ਟਾਈਮ ਪਹਿਲਾਂ ਦੀ ਹੋ ਸਕਦੀ, ਤੁਹਾਡਾ ਆਈਡੀਆ ਕੀ ਹੈ?
ਇਹ ਆਈਡੀਆ ਤਾਂ ਨਹੀਂ ਸਾਨੂੰ ਕੋਈ ਪਤਾ ਨਹੀਂ, ਇਹ ਤਾਂ ਸਵੇਰੇ 6 ਵਜੇ ਦੇਖਿਆ ਜੀ ਆਪਾਂ, ਜਦ ਪਤਾ ਹੀ ਨਹੀਂ ਆਪਾਂ ਨੂੰ ਵੀ ਕਿੰਨਾ ਕੁ ਆਈਡੀਆ 'ਚ ਆਪਾਂ ਕਹਿ ਸਕਦੇ ਹਾਂ।
ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ?
ਮਾਹੌਲ ਤਾਂ ਜੀ ਹੁਣ ਦੇਖੋ, ਹਾਲੇ ਤਾਂ ਮੈਂ ਕਿਸੇ ਦਾ ਕਿਹਨੇ ਘਰ ਜਾੜਿਆ ਜੀ, ਕਿਸੇ ਦੇ ਬੱਚਿਆਂ ਦੀ ਮਾਂ ਹੋ ਗਈ, ਹੁਣ ਕੀ ਕਹਿ ਸਕਦੇ ਹਾਂ ਵੀ ਕਿੱਥੇ।
ਕੀ ਲੱਗਦਾ ਕਤਲ ਹੀ ਹੋਇਆ ਨਾ?
ਹੁਣ ਕੀ ਕਹਿ ਸਕਦੇ ਹਾਂ ਜੀ ਆਪਾਂ ਨੂੰ ਇਹਦੇ ਬਾਰੇ।
ਜਿਵੇਂ ਸਰ ਤੇ ਸਿਰ ਤੇ ਜੀ।
ਸਿਰ 'ਚ ਤਾਂ ਸੱਟ ਲੱਗੀ ਹੋਈ ਆ ਜੀ, ਹੁਣ ਕੀ ਕਹਿ ਸਕਦੇ ਹਾਂ ਵੀ ਕਤਲ ਹੈ ਕਿ ਕੀ ਆ ਜੀ, ਇਹ ਤਾਂ ਹੁਣ ਪੁਲਿਸ ਦਾ
ਹੂੰ ਹੂੰ ਰੱਸਾ ਵੀ ਪਿਆ, ਟੈਂਪੂ ਦੇ ਨਿਸ਼ਾਨ ਵੀ ਸੀ ਇੱਥੇ?
ਰੱਸਿਆ ਪਿਆ ਤੇ ਆ ਦਾਣੇ 'ਚ ਪਏ ਤੇ ਆ ਲੀਹਾਂ ਜੀਆਂ ਤੇ ਜੀ, ਹੁਣ ਪਤਾ ਨਹੀਂ, ਹੁਣ ਤਾਂ ਮਿੰਟ ਮੁੱਟ ਗਈਆਂ ਜੀ।
ਹੂੰ ਹੂੰ।
ਹਾਂ ਜੀ ਹਾਂ, ਹੋਰ ਤਾਂ ਸਾਨੂੰ ਇਹਦੇ ਬਾਰੇ ਕੋਈ ਤਾਂ ਅਧਿਕਾਰ, ਬਾਕੀ ਹੁਣ ਪੁਲਿਸ ਦਾ ਇਨਵੈਸਟੀਗੇਸ਼ਨ ਇਹ ਕਰੂਗੀ ਵੀ ਕਿਉਂਕਿ ਵਿਅਕਤੀਗਤ ਪੁਲਿਸ ਕੋਲੇ ਚਲਿਆ ਗਿਆ ਕਿ ਨਾ ਜੀ। ਅੱਜ ਤਾਂ ਇੱਥੇ ਮੈਂ ਸਰਪੰਚ ਨੂੰ ਫੋਨ ਕਰਦਾ, ਸਰਪੰਚ ਨੇ ਚਲੋ ਚੌਂਕੀ ਨੂੰ ਕਰਤਾ ਜੀ। ਹਾਂਜੀ।
ਸਰਪੰਚ ਢਿੰਗੀ ਤੋਂ। ਸਾਨੂੰ ਜੀ ਸਵੇਰੇ 5:45 ਵਜੇ ਫੋਨ ਗਿਆ ਸੀਗਾ ਵੀ ਆਪਣੇ ਚੋਏ ਪਾਰ ਘਰਾਂ ਦੇ ਲਵੇ ਡੈੱਡ ਬੋਡੀ ਪਈ ਆ। ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਧੀ ਪਈ ਸੀ।
ਹੂੰ।
ਅਸੀਂ ਫੋਟੋਆਂ ਫਾਟਾਂ ਖਿੱਚਾਂ ਤੇ ਫੋਨ ਕਰੇ ਜੀ, ਤੇ ਮਤਲਬ ਫਿਰ ਅਸੀਂ ਬਸ ਹੁਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ, ਪੁੱਛ ਗਿੱਛ ਕਰੀ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਈ ਆ ਵਾਕਾ, ਵੀ ਅਸੀਂ ਕਹੀ ਵੀ ਕੋਈ ਪਤਾ ਨਹੀਂ।
ਹੂੰ। ਸੱਟਾਂ ਕਿੱਥੇ ਲੱਗਿਆ ਤੇ?
ਸੱਟਾਂ ਸਿਰ 'ਤੇ ਲੱਗੀ ਹੋਈ ਨੇ ਜੀ।
ਹਾਲਾਤ
ਟੈਂਪੂ ਦੇ ਨਿਸ਼ਾਨ ਵੀ ਸੀ?
ਹਾਂ ਜੀ, ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ। ਆਉਂਦੇ ਜਾਂਦੇ ਲੋਕ ਸਾਰੇ ਖੜ ਰਹੇ ਤੇ ਪੁੱਛ ਰਹੇ ਤੇ ਦੇਖ ਰਹੇ ਤੇ ਵੀ ਇਹ ਕੀ ਕੀ ਗੱਲ ਹੋਈ ਹੈ।
ਕੋਈ ਪਹਿਚਾਣ ਹੋ ਸਕੀ ਹੈ ਲੇਡੀ?
ਨਾ ਜੀ, ਪਹਿਚਾਣ ਤਾਂ ਹੋ ਨਹੀਂ ਰਹੀ ਜੀ, ਮੂੰਹ ਖਾਸਾ ਉਹ ਆ, ਸੱਟ ਫੇਟ ਕਰਕੇ। ਹਾਂ ਜੀ।
ਤੁਸੀਂ ਤੁਸੀਂ ਪਿੰਡ ਦੇ ਸਰਪੰਚ ਹੋ, ਲੱਗਦਾ ਕਿ ਕੋਈ ਆਪਣੇ ਇੱਧਰ ਏਰੀਏ ਦੀ ਹੈ ਲੇਡੀਜ਼?
ਨਹੀਂ ਜੀ ਨਹੀਂ, ਆਪਣੇ ਏਰੀਏ ਤਾਂ ਲੱਗ ਨਹੀਂ ਰਹੀ ਜੀ।
ਇਹ ਵੈਸੇ ਰਾਤ ਦੀ ਕਿਸੇ ਨੇ ਸਿੱਟੀ ਵੀ ਹੈ ਜੀ। ਵੈਸੇ ਇਹਦੇ ਸਿਰ ਦੇ ਉੱਤੇ ਸੱਟ ਦੇ ਨਿਸ਼ਾਨ ਵੀ ਹੈਗੇ ਆ। ਇਹਨੂੰ ਹੁਣ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਜੀ। ਇਹਦੇ ਬਾਅਦ ਇਹਦੀ ਤਫਤੀਸ਼ ਕਰਕੇ ਜੀ ਹੋਊਗੀ ਕਾਰਵਾਈ ਕਰ ਦਾਂਗੇ।
ਕੀ ਲੱਗਦਾ ਕਤਲ ਆ ਪਹਿਲੀ ਤਫਤੀਸ਼ ਦੇ?
ਨਹੀਂ ਜੀ, ਹਜੇ ਕੋਈ ਇਹਦਾ ਮਤਲਬ ਨਹੀਂ ਲੱਗ ਰਿਹਾ ਜੀ।
ਸਿਰ ਤੇ ਸੱਟ ਦੇ ਨਿਸ਼ਾਨ ਨਾਲ ਪਏ ਸੀ।
ਹਾਂਜੀ, ਸਿਰ ਦੇ ਸੱਟ ਦਾ ਨਿਸ਼ਾਨ ਹੈ ਜੀ। ਕੁਛ ਨਹੀਂ ਸੀ, ਇੱਕ ਰੱਸਾ ਸੀਗਾ ਜੀ, ਬਸ ਰੱਸੇ ਜੀ ਪਈ ਆ, ਸਾਈਡ ਤੇ ਬੰਨਿਆ ਪਿਆ ਸੀਗਾ।
ਅਜੇ ਲੱਗਿਆ ਜਿਵੇਂ ਲੋਕਾਂ ਨੇ ਦੇਖਿਆ, ਆਪਣੇ ਇਹਦੀ ਤਾਂ ਲੱਗਦੀ ਨਹੀਂ ਹੈਗੀ।
ਨਹੀਂ, ਆਪਣੇ ਏਰੀਏ ਵਿੱਚ ਹੈ। ਇਹਦਾ ਹੁਣ 72 ਘੰਟੇ ਵਾਸਤੇ ਰੱਖਾਂਗੇ ਸ਼ਨਾਖਤ ਵਾਸਤੇ, ਉਸ ਤੋਂ ਪਤਾ ਲੱਗੂ।
ਉੱਚ ਅਧਿਕਾਰੀ ਨੂੰ ਸੂਚਿਤ ਕਰਤਾ?
ਹਾਂਜੀ, ਕਰਤਾ ਮੈਂ ਮਾਸਟਰ ਸਾਹਿਬ ਨੂੰ ਕਰਤਾ, ਸੈਕਟਰੀ ਸਾਹਿਬ ਨੂੰ, ਸਾਰਿਆਂ ਨੂੰ।
प्रॉपर्टी बेचने और खरीदने के लिए संपर्क करें फेयर डील प्रॉपर्टीज।